ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਕੜਿਆਲ ਵਿੱਚ ਬੀਤੀ ਰਾਤ ਇੱਕ ਦੁਕਾਨ ਨੂੰ ਅਚਾਨਕ ਅੱਗ ਲੱਗਣ ਕਾਰਨ ਦੁਕਾਨ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਪੀੜਤ ਦੁਕਾਨਦਾਰ ਮੁਤਾਬਕ ਉਸ ਦੀ ਦੁਕਾਨ ਦੇ ਉੱਪਰ ਹੀ ਉਸ ਦਾ ਘਰ ਹੈ ਅਤੇ ਕਰੀਬ ਰਾਤ ਲਗਭਗ 1 ਵਜੇ ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਉਹਨਾਂ ਦੇ ਗਵਾਂਢੀ ਵੱਲੋਂ ਦਿੱਤੀ ਗਈ। ਪੀੜਤ ਦੁਕਾਨਦਾਰ ਪਲਵਿੰਦਰ ਸਿੰਘ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਇਹ ਮੇਰਾ ਭਤੀਜਾ ਹੈ ਜੀ, ਇਹਦੀ ਦੁਕਾਨ ਹੈ ਇੱਥੇ, ਡੇਅਰੀ ਆ, ਫੀਡ ਸਟੋਰ ਆ ਤੇ ਕਰਿਆਨੇ ਦੀ ਦੁਕਾਨ ਹੈ ਜੀ ਤੇ ਨਾਲ ਉੱਪਰ ਰਿਹਾਇਸ਼ ਹੈ ਜੀ। ਤੇ ਰਾਤ 1:30 12 12:30 ਵਜੇ ਅੱਗ ਲੱਗੀ ਆ ਜੀ ਤੇ 1:45 ਵਜੇ ਇਹਨਾਂ ਨੂੰ ਪਤਾ ਲੱਗਦਾ ਤੇ ਜੋ ਵੀ ਹੈਗਾ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਜੀ। ਬਿਲਡਿੰਗ ਦੇ ਵੀ ਪੱਲੇ ਕੁਝ ਨਹੀਂ ਰਿਹਾ, ਬਿਲਡਿੰਗ ਸਾਰੀ ਪਾੜ ਗਈ ਆ। ਕਮ ਸੇ ਕਮ 90 95 ਲੱਖ ਰੁਪਏ ਤੇ ਬਿਲਡਿੰਗ ਤੇ ਲੱਗਾ, 20 25 ਲੱਖ ਰੁਪਏ ਦਾ ਵਿੱਚ ਮਟੀਰੀਅਲ ਜੋ ਵੀ ਸਮਾਨ ਸਾਰਾ ਲੱਗਾ ਜੀ। ਕਾਰਨ ਹੈ ਜੀ ਫਰਿੱਜ ਲੱਗੀ ਸੀ ਕੋਕਾ ਕੋਲਾ ਦੀ, ਉਹਦੀ ਜਿਹੜੀ ਮੋਟਰ ਬਲਾਸਟ ਹੋਈ ਹੈ। ਅਸੀਂ ਮੰਗ ਇਹੋ ਇਨਸਾਫ ਆਂਹਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦਾ ਕੋਈ ਹੈਲਪ ਹੋਣੀ ਚਾਹੀਦੀ ਸਰਕਾਰ, ਪੰਜਾਬ ਸਰਕਾਰ ਅਗਾੜੀ ਇਹੋ ਹੀ ਰਿਕੁਐਸਟ ਆ।
ਸਾਨੂੰ ਕੋਈ 2:10 ਮਿੰਟ ਤੇ ਇਹਨਾਂ ਦਾ ਫੋਨ ਆਇਆ ਸੀ ਵੀ ਪਿੰਡ ਕੜਿਆਲ ਦੇ ਵਿੱਚ ਅੱਗ ਲੱਗ ਗਈ ਆ ਤੇ ਬਹੁਤ ਜ਼ਿਆਦਾ ਅੱਗ ਆ। ਅਸੀਂ ਕੋਈ 2:35 40 ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਕੋਲ ਪਹੁੰਚ ਗਏ ਜੀ ਤੇ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਸੀ। ਤੇ ਜਦੋਂ ਅਸੀਂ ਆਣ ਕੇ ਵੇਖਿਆ, ਫਿਰ ਆਪਾਂ ਇੱਕ ਗੱਡੀ ਅੰਮ੍ਰਿਤਸਰੋਂ ਮੰਗਾਈ ਸੀ ਟਾਊਨ ਹਾਲ ਤੋਂ, ਉਹਨੂੰ ਵੀ ਬੁਲਾ ਕੇ ਆਪਣੀ ਗੱਡੀ ਲਾ ਕੇ ਫਿਰ ਉਹਦੇ ਨਾਲ ਸਾਰਾ ਕਾਬੂ ਕੀਤਾ ਜੀ।